ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਦੋਸਤੋ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਤੇ ਸੋਸ਼ਲ ਮੀਡੀਆ ਤੇ ਤੇ ਬਹੁਤ ਸਾਰੀਆਂ ਮੀਡੀਆ ਰਿਪੋਰਟਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ, ਈਵਨ ਕਿ DPC Punjabi ਤੇ ਵੀ ਅਸੀਂ ਤੁਹਾਨੂੰ ਇੱਕ ਤੋਂ ਦੋ ਵਾਰ ਜਿਹੜੀਆਂ ਨੇ ਉਹ ਇਹ ਰਿਪੋਰਟਸ ਦਿਖਾ ਚੁੱਕੇ ਹਾਂ। ਥੰਬਨੇਲ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਇੱਕ ਵਾਰੀ ਫੇਰ ਤੋਂ ਸੁਪਰੀਮ ਕੋਰਟ ਨੇ ਸਖਤੀ ਦਿਖਾਈ ਹੈ। ਤੁਹਾਨੂੰ ਦੱਸ ਦਈਏ ਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਬਹੁਤ ਸਾਰੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਤੇ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਮੀਡੀਆ ਦੇ ਵਿੱਚ ਦੇਖਣ ਨੂੰ ਮਿਲੀਆਂ ਕਿ ਅਵਾਰਾ ਕੁੱਤੇ ਕਿਵੇਂ ਗਲੀਆਂ, ਮੁਹੱਲਿਆਂ ਤੇ ਸੜਕਾਂ ਦੇ ਉੱਤੇ ਤੁਰੇ ਫਿਰਦੇ ਨੇ, ਜਿਹਦੇ ਕਰਕੇ ਬਹੁਤ ਸਾਰੇ ਜਿਹੜੇ ਨੇ ਐਕਸੀਡੈਂਟ ਹੋ ਜਾਂਦੇ ਨੇ, ਇਨਸੀਡੈਂਟ ਵੀ ਹੁੰਦੇ ਨੇ। ਗਲੀਆਂ ਦੇ ਵਿੱਚ ਬੱਚਿਆਂ ਨੂੰ ਕੱਟ ਲਿਆ ਜਾਂਦਾ ਆ ਤੇ ਕੁੱਤਿਆਂ ਦੇ ਕੱਟਣ ਦੀਆਂ ਬਹੁਤ ਸਾਰੀਆਂ ਜਿਹੜੀਆਂ ਨੇ ਖਤਰਨਾਕ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਰੋਡ ਤੇ ਚੱਲਦਿਆਂ ਜੇਕਰ ਅਸੀਂ ਜਾ ਰਹੇ ਹਾਂ ਤੇ ਟੂ ਵੀਲਰ ਦੇ ਨਾਲ ਕੁੱਤੇ ਟਕਰਾ ਜਾਂਦੇ ਤੇ ਉੱਥੇ ਵੀ ਵੱਡੇ ਵੱਡੇ ਜਿਹੜੇ ਆ ਐਕਸੀਡੈਂਟ ਹੋ ਜਾਂਦੇ ਆ। ਕੁੱਤੇ ਟਕਰਾਉਣ ਤੋਂ ਇਲਾਵਾ ਬਹੁਤ ਸਾਰੇ ਪਸ਼ੂ ਵੀ ਜਿਹੜੇ ਨੇ ਉਹ ਰੋਡ ਦੇ ਉੱਤੇ ਤੁਹਾਨੂੰ ਮਿਲ ਜਾਂਦੇ ਹੋਣਗੇ, ਜਿਹੜੇ ਕਿ ਐਕਸੀਡੈਂਟਾਂ ਦਾ ਕਾਰਨ ਬਣਦਾ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਦਾ ਬਹੁਤ ਹੀ ਹੋਣਹਾਰ ਕਲਾਕਾਰ ਜੋ ਕਿ ਹਿਮਾਚਲ ਦੇ ਵਿੱਚ ਐਕਸੀਡੈਂਟ ਦੌਰਾਨ ਜਿਹੜੀ ਉਹਨਾਂ ਦੀ ਵੀ ਡੈਥ ਹੋ ਜਾਂਦੀ ਹੈ। ਬਾਕੀ ਤੁਸੀਂ ਬਖੂਬੀ ਜਾਣਦੇ ਹੋ ਕਿ ਕਿੰਨੇ ਜ਼ਿਆਦਾ ਪਸ਼ੂ ਜਿਹੜੇ ਸੜਕਾਂ ਦੇ ਉੱਤੇ ਅਵਾਰਾ ਤੁਰੇ ਫਿਰਦੇ ਨੇ ਜਾਂ ਕੁੱਤੇ ਜਿਹੜੇ ਅਵਾਰਾ ਤੁਰੇ ਫਿਰਦੇ ਨੇ, ਕਿੰਨੇ ਜ਼ਿਆਦਾ ਜਿਹੜੇ ਸਮਾਜ ਦੇ ਲਈ ਖਤਰਨਾਕ ਨੇ। ਇਸੇ ਚੀਜ਼ ਦੇ ਉੱਤੇ ਸੁਪਰੀਮ ਕੋਰਟ ਨੇ ਪਹਿਲਾਂ ਵੀ ਨਕੇਲ ਕੱਸੀ ਸੀ, ਪਰ ਉਦੋਂ ਬਹੁਤ ਜ਼ਿਆਦਾ ਦਿੱਲੀ ਦੇ ਵਿੱਚ ਜਿਹੜਾ ਹੈ ਹੰਗਾਮਾ ਹੋ ਗਿਆ। ਪਸ਼ੂ ਪ੍ਰੇਮੀਆਂ ਨੇ ਇੰਨਾ ਜ਼ਿਆਦਾ ਹੰਗਾਮਾ ਕੀਤਾ ਕਿ ਸੁਪਰੀਮ ਕੋਰਟ ਨੂੰ ਫੈਸਲਾ ਜਿਹੜਾ ਵਾਪਸ ਲੈਣਾ ਪਿਆ। ਪਰ ਕਿਤੇ ਨਾ ਕਿਤੇ ਉਹ ਜਿਹੜੀਆਂ ਹਰਕਤਾਂ ਕੁੱਤਿਆਂ ਦੀਆਂ ਜਿਹੜੀਆਂ ਨੇ ਵਧੀਆਂ ਜਾ ਰਹੀਆਂ ਸੀ, ਕੁੱਤੇ ਜਿਹੜੇ ਦਿਨ ਬ ਦਿਨ ਜਿਹੜੇ ਆ ਵੱਧਦੇ ਜਾ ਰਹੇ ਸੀ ਤੇ ਇਸ ਚੀਜ਼ ਨੂੰ ਵੇਖ ਕੇ ਇੱਕ ਵਾਰੀ ਫੇਰ ਤੋਂ ਐਸਸੀ ਯਾਨੀ ਕਿ ਸੁਪਰੀਮ ਕੋਰਟ ਦੁਬਾਰਾ ਤੋਂ ਸਖਤ ਦਿਖਾਈ ਦੇ ਰਿਹਾ ਤੇ ਸਖਤ ਆਰਡਰ ਜਿਹੜੇ ਆ ਸੁਪਰੀਮ ਕੋਰਟ ਵੱਲੋਂ ਦੁਬਾਰਾ ਤੋਂ ਕਰ ਦਿੱਤੇ ਗਏ ਨੇ ਇਹਨਾਂ ਅਵਾਰਾ ਕੁੱਤਿਆਂ ਨੂੰ ਲੈ ਕੇ, ਅਵਾਰਾ ਪਸ਼ੂਆਂ ਨੂੰ ਜੋ ਕਿ ਸੜਕਾਂ ਤੇ ਬੇਲਗਾਮ ਘੁੰਮਦੇ ਰਹਿੰਦੇ ਨੇ ਤੇ ਐਕਸੀਡੈਂਟਾਂ ਦਾ ਕਾਰਨ ਬਣਦੇ ਨੇ, ਜਾਂ ਫਿਰ ਕੁੱਤਿਆਂ ਨੂੰ ਜਿਹੜਾ ਆ ਉਹ ਰੋਡ ਦੇ ਉੱਤੇ ਦੇਖਿਆ ਹੀ ਹੋਏਗਾ, ਗਲੀਆਂ ਦੇ ਵਿੱਚ ਦੇਖਿਆ ਹੀ ਹੋਏਗਾ ਤੁਸੀਂ ਕਿ ਬਹੁਤ ਜ਼ਿਆਦਾ ਜਿਹੜੇ ਕੁੱਤੇ ਵੜਦੇ ਨੇ ਤੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਜਿਹੜਾ ਆ ਇਹਨਾਂ ਕੁੱਤਿਆਂ ਵੱਲੋਂ ਕੱਟਿਆ ਵੱਢਿਆ ਜਾਂਦਾ। ਦੋਸਤੋ, ਇਹ ਚੀਜ਼ ਐਸਸੀ ਨੂੰ ਜਿਹੜੀ ਹੈ ਬਿਲਕੁਲ ਬਰਦਾਸ਼ਤ ਨਹੀਂ ਹੈ ਤੇ ਐਸਸੀ ਨੇ ਦੇ ਦਿੱਤੇ ਨੇ ਫੇਰ ਤੋਂ ਬਹੁਤ ਕਰੜੇ ਹੁਕਮ, ਤੇ ਆਓ ਤੁਹਾਡੇ ਨਾਲ ਉਹ ਹੁਕਮ ਜਿਹੜੇ ਆ ਸਾਂਝੇ ਕਰ ਲੈਂਦੇ ਆ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਸ਼ੁੱਕਰਵਾਰ 7 ਨਵੰਬਰ 2025 ਨੂੰ ਇੱਕ ਮਹੱਤਵਪੂਰਨ ਹੁਕਮ ਜਾਰੀ ਕੀਤਾ ਹੈ, ਜਿਸ ਵਿੱਚ ਦੇਸ਼ ਭਰ ਦੇ ਕੁਝ ਸਰਕਾਰੀ ਤੇ ਨਿੱਜੀ ਸੰਸਥਾਵਾਂ ਤੋਂ ਸਾਰੇ ਅਵਾਰਾ ਕੁੱਤਿਆਂ ਨੂੰ ਤੁਰੰਤ ਹਟਾ ਕੇ ਨਿਰਧਾਰਤ ਸ਼ੈਲਟਰਾਂ ਵਿੱਚ ਭੇਜਣ ਦੇ ਆਦੇਸ਼ ਦਿੱਤੇ ਗਏ ਹਨ। ਅੱਜ 8 ਨਵੰਬਰ 2025 ਨੂੰ ਕੋਈ ਨਵਾਂ ਹੁਕਮ ਜਾਰੀ ਨਹੀਂ ਹੋਇਆ, ਪਰ ਪਿਛਲੇ ਦਿਨ ਦੇ ਫੈਸਲੇ ਨੇ ਦੇਸ਼ ਵਿੱਚ ਇੱਕ ਵਾਰੀ ਫੇਰ ਤੋਂ ਚਰਚਾ ਅਤੇ ਵਿਰੋਧ ਦਾ ਪ੍ਰਗਟਾਵਾ ਜਿਹੜਾ ਆ ਸ਼ੁਰੂ ਕਰ ਦਿੱਤਾ, ਜਿਵੇਂ ਕਿ ਦਿੱਲੀ ਦੇ ਵਿੱਚ ਫੇਰ ਇਸ ਚੀਜ਼ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜੋ ਸੁਪਰੀਮ ਕੋਰਟ ਦੇ ਹੁਕਮ ਆਏ 7 ਨਵੰਬਰ ਨੂੰ, ਉਹਦੇ ਤੇ ਤੁਹਾਨੂੰ ਦੱਸ ਦਈਏ ਕਿ ਕੀ ਉਹਨਾਂ ਨੇ ਕਿਹਾ। ਉਹਨਾਂ ਨੇ ਕਿਹਾ ਕਿ ਸਿੱਖਿਆ ਸੰਸਥਾਨਾਂ, ਹਸਪਤਾਲਾਂ, ਖੇਡ ਮੈਦਾਨਾਂ, ਬੱਸ ਅੱਡਿਆਂ ਅਤੇ ਰੇਲਵੇ ਸਟੇਸ਼ਨਾਂ ਤੋਂ ਅਵਾਰਾ ਕੁੱਤਿਆਂ ਨੂੰ ਹਟਾਇਆ ਜਾਵੇ। ਕੁੱਤਿਆਂ ਦੀ ਐਮਬੀਸੀ ਨਿਯਮਾਂ ਅਨੁਸਾਰ ਵੰਝੀਕਰਨ ਅਤੇ ਟੀਕਾਕਰਨ ਕਰਨ ਤੋਂ ਬਾਅਦ ਉਹਨਾਂ ਨੂੰ ਸ਼ੈਲਟਰਾਂ ਵਿੱਚ ਰੱਖਿਆ ਜਾਵੇ ਅਤੇ ਮੁੜ ਉਹਨਾਂ ਦੇ ਮੂਲ ਸਥਾਨਾਂ ਤੇ ਨਾ ਛੱਡਿਆ ਜਾਵੇ। ਜ਼ਿਲ੍ਹਾ ਮੈਜਿਸਟ੍ਰੇਟ ਦੀ ਦੇਖ-ਰੇਖ ਹੇਠ ਪ੍ਰਸ਼ਾਸਕੀ ਮੁਖੀ ਇਹ ਯਕੀਨੀ ਬਣਾਉਣ ਕਿ ਇਹ ਇਲਾਕੇ ਦੁਬਾਰਾ ਕੁੱਤਿਆਂ ਲਈ ਪਹੁੰਚਯੋਗ ਨਾ ਰਹਿਣ। ਸਾਰੇ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਮੁੱਖ ਸਚਿਵਾਂ ਅਤੇ NHAI ਦੇ ਚੇਅਰਮੈਨ ਨੂੰ ਇਸ ਹੁਕਮ ਦੀ ਸਖਤੀ ਨਾਲ ਪਾਲਣਾ ਕਰਨੀ ਹੋਵੇਗੀ ਅਤੇ ਕਿਸੇ ਵੀ ਲਾਪਰਵਾਹੀ ਲਈ ਉਹਨਾਂ ਨੂੰ ਜਵਾਬਦੇਹ ਠਹਿਰਾਇਆ ਜਾਵੇਗਾ। ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ 2 ਹਫ਼ਤਿਆਂ ਵਿੱਚ ਉਚਿਤ ਥਾਵਾਂ ਦੀ ਪਹਿਚਾਣ ਕਰਨ ਅਤੇ 8 ਹਫ਼ਤਿਆਂ ਵਿੱਚ ਕੁੱਤਿਆਂ ਨੂੰ ਹਟਾ ਕੇ ਇਲਾਕਿਆਂ ਨੂੰ ਸੁਰੱਖਿਅਤ ਕਰਨ ਲਈ ਕਿਹਾ ਗਿਆ ਹੈ। ਹੁਕਮ ਅਨੁਸਾਰ ਰਾਸ਼ਟਰੀ ਅਤੇ ਰਾਜਮਾਰਗਾਂ ਤੋਂ ਅਵਾਰਾ ਪਸ਼ੂਆਂ ਅਤੇ ਗਊਆਂ ਨੂੰ ਵੀ ਹਟਾ ਕੇ ਸ਼ੈਲਟਰਾਂ ਵਿੱਚ ਰੱਖਣ, ਗਸ਼ਤ ਟੀਮਾਂ ਬਣਾਉਣ ਅਤੇ ਹੈਲਪਲਾਈਨ ਨੰਬਰ ਜਾਰੀ ਕਰਨ ਦਾ ਆਦੇਸ਼ ਦਿੱਤਾ ਗਿਆ ਹੈ। ਅਵਾਰਾ ਕੁੱਤਿਆਂ ਨੂੰ ਖੁਰਾਕ ਦੇਣ ਦੀ ਇਜਾਜ਼ਤ ਕੇਵਲ ਨਿਰਧਾਰਤ ਥਾਵਾਂ 'ਤੇ ਹੀ ਹੋਵੇਗੀ, ਤਾਂ ਜੋ ਉੱਚ ਆਵਾਜਾਈ ਵਾਲੇ ਖੇਤਰਾਂ ਵਿੱਚ ਭੀੜ ਨਾ ਇਕੱਠੀ ਹੋਵੇ। ਇਹ ਫੈਸਲਾ ਜਸਟਿਸ ਵਿਕਰਮ ਨਾਥ, ਸੰਦੀਪ ਮਹਿਤਾ ਅਤੇ ਐਨ.ਵੀ. ਅੰਜਾਰੀਆ ਵੱਲੋਂ ਸੁਣਾਇਆ ਗਿਆ ਹੈ। ਇਹ ਮਾਮਲਾ ਕੁੱਤਾ ਕੱਟਣ ਦੀਆਂ ਵੱਧਦੀਆਂ ਘਟਨਾਵਾਂ ਅਤੇ ਜਨਤਕ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤਾ ਗਿਆ ਹੈ। ਕੇਸ ਦੀ ਅਗਲੀ ਸੁਣਵਾਈ 13 ਜਨਵਰੀ 2026 ਨੂੰ ਨਿਰਧਾਰਿਤ ਕੀਤੀ ਜਾਵੇਗੀ। ਇਹ ਜਿਹੜੇ ਨੇ ਸੁਪਰੀਮ ਕੋਰਟ ਦੇ ਬਹੁਤ ਜ਼ਿਆਦਾ ਸਖਤ ਜਿਹੜੇ ਆਰਡਰ ਦੇ ਦਿੱਤੇ ਗਏ ਨੇ, ਪਰ ਇਹਦੇ ਵਿਰੋਧ ਦੇ ਵਿੱਚ ਅਜੇ ਵੀ ਜਿਹੜਾ ਆ ਪਸ਼ੂ ਪ੍ਰੇਮੀ ਸੜਕਾਂ ਦੇ ਉੱਤੇ ਜਿਹੜਾ ਆ ਹੁਲਾਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਜੋ ਐਸਸੀ ਸੁਪਰੀਮ ਕੋਰਟ ਨੇ ਕਿਹਾ, ਉਹ ਆਰਡਰ ਮੰਨਣੇ ਜ਼ਰੂਰੀ ਹੋਣਗੇ, ਕਿਉਂਕਿ ਬਹੁਤ ਸਾਰੇ ਨੁਕਸਾਨ ਜਿਹੜੇ ਆ ਕੁੱਤਿਆਂ ਦੇ ਨਾਲ ਤੇ ਅਵਾਰਾ ਪਸ਼ੂਆਂ ਦੇ ਨਾਲ ਹੁੰਦੇ ਪਏ ਨੇ। ਪਰ ਜਿਹੜੇ ਪਸ਼ੂ ਪ੍ਰੇਮੀ ਇਹਦੇ ਵਿਰੋਧ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਪਸ਼ੂਆਂ ਨੂੰ ਜਾਂ ਇਹਨਾਂ ਕੁੱਤਿਆਂ ਦਾ ਦੇਖਭਾਲ ਸਹੀ ਤਰੀਕੇ ਨਾਲ ਕਰਨ ਜਾਂ ਫਿਰ ਇਹਨਾਂ ਨੂੰ ਆਪ ਹੀ ਆਪਣੇ ਘਰਾਂ ਦੇ ਵਿੱਚ ਰੱਖ ਲੈਣ, ਤਾਂ ਕਿ ਕਿਸੇ ਬਜ਼ੁਰਗ, ਬੱਚੇ ਜਾਂ ਕਿਸੇ ਵੀ ਇਨਸਾਨ ਦਾ ਇਹਨਾਂ ਦੇ ਕਰਕੇ ਨੁਕਸਾਨ ਨਾ ਹੋਵੇ। ਜੇਕਰ ਇਹ ਸੁਪਰੀਮ ਕੋਰਟ ਦੀ ਉਲੰਘਣਾ ਕਰਦੇ ਨੇ ਤਾਂ ਸੁਪਰੀਮ ਕੋਰਟ ਨੂੰ ਚਾਹੀਦਾ ਆ ਕਿ ਇਹਨਾਂ ਲੋਕਾਂ ਨੂੰ ਇਸ ਚੀਜ਼ ਦਾ ਖਾਮਿਆਜ਼ਾ ਦੇਣਾ ਚਾਹੀਦਾ ਹੈ। ਜੇਕਰ ਕਿਸੇ ਵੀ ਤਰ੍ਹਾਂ ਦੇ ਪਸ਼ੂ ਦੇ ਨਾਲ ਜਾਂ ਕਿਸੇ ਕੁੱਤੇ ਦੇ ਕੱਟਣ ਦੇ ਨਾਲ ਕਿਸੇ ਦੇ ਘਰ ਦੇ ਵਿੱਚ ਮਾਤਮ ਛਾਂਦਾ, ਤਾਂ ਉਹਦਾ ਹਰਜਾਨਾ ਜਿਹੜਾ ਇਹ ਪਸ਼ੂ ਪ੍ਰੇਮੀ ਭਰਨ, ਤਾਂ ਹੀ ਇਹ ਲੋਕ ਜਿਹੜੇ ਆ ਸਿੱਧੇ ਤੌਰ ਤੇ ਸਿੱਧੇ ਹੋਣਗੇ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਅਸੀਂ ਵੀ ਜਿਹੜਾ ਆ ਇਹਨਾਂ ਚੀਜ਼ਾਂ ਤੋਂ ਸੁਰੱਖਿਅਤ ਰਹਿ ਸਕੀਏ ਤੇ ਸਾਡੇ ਰੋਡ ਸੁਰੱਖਿਅਤ ਹੋ ਜਾਣ, ਸਾਡੀਆਂ ਗਲੀਆਂ ਕੁੱਤਿਆਂ ਤੋਂ ਰਾਹਤ ਪਾ ਲੈਣ, ਤਾਂ ਕਿ ਅਸੀਂ ਜਿਹੜੇ ਆ ਆਪਣੇ ਬੱਚਿਆਂ ਨੂੰ ਆਸਾਨੀ ਦੇ ਨਾਲ ਸਕੂਲਾਂ ਤੱਕ ਛੱਡ ਕੇ ਆ ਸਕੀਏ। ਤੁਸੀਂ ਕੀ ਕਹਿਣਾ ਚਾਹੋਗੇ? ਆਪਣਾ ਕਮੈਂਟ ਜ਼ਰੂਰ ਲਿਖੋ ਤਾਂ ਕਿ ਤੁਹਾਡੀ ਰਾਏ ਸਾਡੇ ਤੱਕ ਪਹੁੰਚ ਸਕੇ, ਸਾਡੇ ਦਰਸ਼ਕਾਂ ਤੱਕ ਪਹੁੰਚ ਸਕੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।